ਦੇਖੋ, ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਇਲੈਕਸ਼ਨਾਂ ਹੋਈਆਂ ਸੀਗੀਆਂ, ਅੱਜ ਇੱਥੇ ਯੂਨੀਵਰਸਿਟੀ ਕਾਲਜ ਦੇ ਵਿੱਚ ਬੇਨੜੇ ਅੱਜ ਕਾਊਂਟਿੰਗ ਹੋ ਰਹੀ ਆ ਤੇ ਮਾਨਯੋਗ ਸਰਦਾਰ ਸਰਦਾਰ ਸਿੰਘ ਚਹਿਲ IPS SB ਸਾਹਿਬ ਵੱਲੋਂ ਸਖਤ ਹਦਾਇਤਾਂ ਨੇ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਇੱਥੇ ਆਪਣਾ ਡਿਊਟੀਆਂ ਲਾਈਆਂ ਹੋਈਆਂ ਨੇ। ਮੈਂ SPD Sangrur, ਮੇਰੇ ਨਾਲ DSP dhuri Gurpreet Singh, SHO Karanveer ਸਦਰ ਧੂਰੀ ਤੇ ਸਾਰੇ ਅਸੀਂ ਜਿਹੜੀ ਟੀਮ ਇੱਥੇ ਸੁਰੱਖਿਆ ਪ੍ਰਬੰਧ ਮੌਜੂਦ ਕੀਤੇ ਹੋਏ ਆ ਤਾਂ ਜੋ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਜਿਹੜੀਆਂ ਇਲੈਕਸ਼ਨਾਂ ਜਿੱਦਾਂ ਪੁਰ ਅਮਨ ਹੋਈਆਂ ਨੇ, ਉੱਦਾਂ ਹੀ ਜਿਹੜੀ ਆ ਕਾਊਂਟਿੰਗ ਆ ਉਹ ਬਹੁਤ ਹੀ ਅੱਛੇ ਤਰੀਕੇ ਨਾਲ ਹੋ ਰਹੀ ਆ ਤੇ ਜਿਹੜੇ ਪਬਲਿਕ ਆ ਉਹ ਬੜਾ ਸਾਥ ਦੇ ਰਹੀ ਆ, ਕਿਉਂਕਿ ਅਸੀਂ ਉਹਨਾਂ ਨੂੰ ਪਹਿਲਾਂ ਬਰੀਫ ਕਰ ਦਿੱਤਾ ਸੀ ਵੀ ਕੋਈ ਇੱਦਾਂ ਦੀ ਜਿਹੜੀ ਆਪਣਾ ਗੱਲਬਾਤ ਨਹੀਂ ਕਰਨੀ, ਕਿਉਂਕਿ ਰਿਟਰਨਿੰਗ ਅਫਸਰ ਨੇ, SDM ਸਾਹਿਬ ਨੇ, ਉਹਨਾਂ ਦਾ ਸਟਾਫ ਆ, ਪ੍ਰੋਪਰ ਤਰੀਕੇ ਨਾਲ ਪਾਰਦਰਸ਼ੀ ਜਿਹੜੀਆਂ ਨੇ ਉਹ ਗਿਣਤੀ ਹੋ ਰਹੀ ਆ। ਕਿਸੇ ਨੂੰ ਕੋਈ ਇਤਰਾਜ਼ ਨਹੀਂ, ਨਾ ਹੀ ਇਹਦੇ 'ਚ ਕੋਈ ਇਸ ਨਾਲ ਕੋਈ ਧੱਕਾ ਕੀਤਾ ਜਾ ਰਿਹਾ। ਜੋ ਜਿਹਨੇ ਜੋ ਵੋਟ ਪਾਈ ਆ, ਜੋ ਇਲੈਕਸ਼ਨ ਦੇ ਮੁਤਾਬਕ, ਜੋ ਰੂਲ ਦੇ ਮੁਤਾਬਕ ਗਿਣਤੀ ਹੋ ਰਹੀ ਆ, ਉਸ ਹਿਸਾਬ ਨਾਲ ਰਿਜ਼ਲਟ ਆਉਣਗੇ। ਰਿਜ਼ਲਟ ਆ ਵੀ ਰਹੇ ਨੇ ਤੇ ਲੋਕ ਜਿਹੜਾ ਆਪਣਾ ਖੁਸ਼ੀ ਖੁਸ਼ੀ ਜਿਹੜਾ ਆਪਣਾ ਉਹ ਇਹਨੂੰ ਇੰਜੋਏ ਕਰਨੇ।